ਆਮ ਆਦਮੀ ਪਾਰਟੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਤੇ ਉਹਨਾਂ ਦੀ ਟੀਮ ਵੱਲੋਂ ਲੜੀਵਾਰ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਤੂਫਾਨੀ ਦੌਰੇ ਕੀਤੇ ਜਾ ਰਹੇ ਹਨ ਅਤੇ ਇਹਨਾਂ ਦੌਰਿਆਂ ਦੌਰਾਨ ਪਿੰਡਾਂ ਵਿੱਚ ਆ ਰਹੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ ਅਤੇ ਉਹ ਮੁਸ਼ਕਲਾਂ ਦੇ ਹੱਲ ਲਈ ਸਰਕਾਰੀ ਅਫਸਰਾਂ ਨੂੰ ਨਾਲ ਲੈ ਕੇ ਫੌਰੀ ਤੌਰ ਤੇ ਬਣਦੀਆਂ ਕਾਨੂੰਨ ਤਹਿਤ ਜਾਇਜ਼ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਕਿ ਕਾਨੂੰਨ ਤਹਿਤ ਉਹ ਕੰਮ ਕੀਤੇ ਜਾਣ, ਜਿਨ੍ਹਾਂ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੂਰ ਹੋਣ। ਇਸੇ ਲੜੀ ਤਹਿਤ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਅੱਜ ਹਲਕੇ ਦੇ ਵੱਖ-ਵੱਖ ਪਿੰਡ ਕਰਨੀ ਖੇੜਾ, ਓਡੀਆਂ, ਛੋਟੀ ਓਡੀਆਂ, ਸੈਣੀਆਂ ਦੇ ਪਿੰਡਾਂ ਵਿੱਚ ਦੌਰਾ ਕੀਤਾ ਗਿਆ ਅਤੇ ਕਈ ਪਿੰਡਾਂ ਵਿੱਚ ਵਿਕਾਸ ਕਾਰਜ ਜੋ ਪੂਰੇ ਹੋ ਚੁੱਕੇ ਹਨ, ਉਹਨਾਂ ਦੀ ਜਾਂਚ ਕੀਤੀ ਗਈ ਅਤੇ ਕਈ ਪਿੰਡਾਂ ਵਿੱਚ ਵਿਕਾਸ ਕਾਰਜ ਆਰੰਭ ਕੀਤੇ ਗਏ। ਇਹਨਾਂ ਵਿਕਾਸ ਕਾਰਜਾਂ ਵਿੱਚ ਪਿੰਡਾਂ ਵਿੱਚ ਗਰਾਊਂਡ ਬਣਾਉਣੇ ਹੋਣ, ਲੋਕਿੰਗ ਟਾਇਲ ਸੜਕਾਂ ਬਣਾਉਣੀਆਂ ਹੋਣ, ਗੰਦੇ ਪਾਣੀ ਦੇ ਨਿਕਾਸੀ ਲਈ ਨਾਲੀਆਂ ਬਣਾਉਣੀਆਂ ਹੋਣ, ਪੀਣ ਵਾਲੇ ਸਾਫ਼ ਪਾਣੀ ਦੀ ਪਾਈਪਾਂ ਹੋਣ, ਗਲੀਆਂ ਵਿੱਚ ਸਟਰੀਟ ਲਾਈਟਾਂ ਦੀ ਸੁਵਿਧਾ ਹੋਵੇ, ਸਾਰੀਆਂ ਤਰ੍ਹਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਸਰਕਾਰ ਦੇ ਹਦਾਇਤਾਂ ਅਨੁਸਾਰ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਆਗਾਜ਼ ਕੀਤਾ ਗਿਆ। ਜਿਸ ਮੌਕੇ ਬੋਲਦੇ ਹੋਏ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕੀ ਕੁਝ ਕਿਹਾ ਅਤੇ ਅੱਗੇ ਕੀ ਕਰਨ ਜਾ ਰਹੇ ਹਨ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਅੱਜ ਵੱਖ-ਵੱਖ ਪਿੰਡਾਂ ਦੇ ਦੌਰੇ ਦੌਰਾਨ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਹੋਏ, ਪਹਿਲਾਂ ਜਿਵੇਂ ਕਰਨੀ ਖੇੜਾ, ਸੁਰੇਸ਼ ਵਾਲਾ, ਸੈਣੀਆਂ, ਓਡੀਆਂ, ਛੋਟੀ ਓਡੀਆਂ, ਹੁਣ ਅਸੀਂ ਖੜੇ ਹਾਂ ਓਡੀਆਂ ਪਿੰਡ ਦੇ ਵਿੱਚ, ਜਿੱਥੇ ਅਸੀਂ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਅਸੀਂ ਸ਼ੁਰੂ ਕਰਵਾਏ ਨੇ। ਕੋਈ ਸੜਕਾਂ ਬਣਨ ਵਾਲੀਆਂ ਸੀਗੀਆਂ, ਉਹਨਾਂ ਦੇ ਅਸੀਂ ਨੀਂਹ ਪੱਥਰ ਰੱਖਿਆ ਹੈ। ਵਾਲੀਬਾਲ ਦਾ ਜਿਹੜਾ ਗਰਾਊਂਡ ਹੈ ਨੌਜਵਾਨਾਂ ਲਈ, ਉਹਦਾ ਅਸੀਂ ਨੀਂਹ ਪੱਥਰ ਰੱਖਿਆ ਹੈ। ਔਰ ਜਿਹੜਾ ਸਾਡਾ ਤੁਸੀਂ ਦੇਖ ਰਹੇ ਹੋ ਸਕੂਲ ਦੇ ਵਿੱਚ ਚਾਰ ਦੀਵਾਰੀ ਦੀ ਜਿਹੜੀ ਬੜੀ ਲੰਮੇ ਸਮੇਂ ਤੋਂ ਬੜੇ ਡਿਮਾਂਡ ਸੀ ਲੋਕਾਂ ਦੀ, ਉਹ ਬਣਵਾ ਰਹੇ ਹਾਂ। ਔਰ ਉਹਦੇ ਨਾਲ ਨਾਲ ਜਿਹੜੇ ਇੱਕ ਕਮਰਾ ਹੈ ਉਹ ਬਣ ਰਿਹਾ ਹੈ। ਔਰ ਉਸ ਤੋਂ ਬਾਅਦ ਇਲਾਵਾ ਜਿਹੜੇ ਸਾਡੇ ਖਾਲੇ ਨੇ ਇਸ ਪਿੰਡ ਦੇ, ਉਹ ਅਸੀਂ ਬਣਾਏ ਨੇ, ਜਿਹਦੇ ਦੇ ਵਿੱਚ 4,50,000 ਦਾ ਜਿਹੜਾ ਖੜਵੰਜਾ ਲਗਾਇਆ ਗਿਆ, ਕਿਚਨ ਸ਼ੈੱਡ ਹੈ 4 ਲੱਖ ਦਾ ਉਹ ਬਣਾਇਆ ਗਿਆ, 5,81,000 ਦਾ ਜਿਹੜਾ ਵਾਲੀਬਾਲ ਦਾ ਗਰਾਊਂਡ ਹੈ, ਇਹਦੀ ਜਿਹੜੀ ਅੱਜ ਨੀਂਹ ਪੱਥਰ ਰੱਖਿਆ ਹੈ। ਰੇਨ ਹਾਰਵੈਸਟਿੰਗ ਜਿਹੜਾ ਵਾਟਰ ਜਿਹੜਾ ਸਿਸਟਮ ਹੈ 1,83,000 ਦਾ ਇਹ ਹੈ। ਪੱਕੇ ਖਾਲਿਆਂ ਦਾ 28,65,000 ਦਾ ਜਿਹੜਾ ਕੰਮ ਹੋਇਆ ਹੈ। 18,53,000 ਦੇ ਜਿਹੜੇ ਇੰਟਰਲੋਕ ਜਿਹੜੀਆਂ ਟਾਈਲਾਂ ਨੇ, ਸੜਕਾਂ ਨੇ, ਉਹ ਪਿੰਡ ਦੀਆਂ ਜਿਹੜੀ ਅੱਜ ਸ਼ੁਰੂਆਤ ਕਰਾਈ ਹੈ। ਔਰ ਜਿਹੜਾ ਸਕੂਲ ਦੇ ਵਿੱਚ ਤਕਰੀਬਨ 16 ਲੱਖ ਦੀ ਲਾਗਤ ਦੇ ਨਾਲ ਕੰਮ ਹੋ ਰਿਹਾ ਹੈ। ਸੋ ਲਗਭਗ 74 ਲੱਖ ਦੇ ਇਸ ਪਿੰਡ ਦੇ ਵਿੱਚ ਗ੍ਰਾਂਟ ਜਿਹੜੀ ਹੈ ਹੁਣ ਤੱਕ ਦੇ ਚੁੱਕੇ ਹਾਂ ਅਸੀਂ, ਜਿਨ੍ਹਾਂ ਦੇ ਕਈਆਂ ਦੇ ਕੰਮ ਕੰਪਲੀਟ ਹੋ ਚੁੱਕੇ ਨੇ, ਕਈਆਂ ਦੇ ਕੰਮ ਚੱਲ ਰਹੇ ਨੇ, ਜਿਹੜੇ ਥੋੜੇ ਦਿਨਾਂ ਦੇ ਵਿੱਚ ਉਹ ਵੀ ਕੰਪਲੀਟ ਹੋ ਜਾਣਗੇ। ਅੱਜ ਪਿੰਡ ਦੇ ਵਿੱਚ ਬੈਠ ਕੇ ਲੋਕਾਂ ਨੂੰ ਮਿਲੇ, ਜੋ ਲੋਕਾਂ ਨੇ ਹੋਰ ਨਵੀਆਂ ਡਿਮਾਂਡਾਂ ਦਿੱਤੀਆਂ ਖਾਲਿਆਂ ਦੀਆਂ ਜਾਂ ਸੜਕਾਂ ਦੀਆਂ, ਉਹ ਵੀ ਬੜੇ ਜਲਦੀ ਅਸੀਂ ਪਾਸ ਕਰਾ ਕੇ ਲੋਕਾਂ ਦੇ ਇਸ ਪਿੰਡ ਦੇ ਵਿੱਚ ਅਸੀਂ ਬਣਾ ਕੇ ਦੇਵਾਂਗੇ, ਕੰਮ ਕਰਕੇ ਦੇਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।